ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਫਰੈਂਡਸ, ਅੱਜ ਮੈਂ ਤੁਹਾਨੂੰ ਸੁਣਾਉਣ ਵਾਲੀ ਹਾਂ ਇੱਕ ਮੋਰਲ ਸਟੋਰੀ। ਇਹ ਮੋਰਲ ਸਟੋਰੀ ਨਾਲ ਮਤਲਬ ਤੁਹਾਨੂੰ ਬਹੁਤ ਵੱਡਾ ਮੋਰਲ ਮਿਲ ਸਕਦਾ। ਇਹ ਸਾਰੇ ਮਤਲਬ ਸਾਰਿਆਂ ਲਈ ਜ਼ਰੂਰੀ ਹੁੰਦੀ ਹੈਗਾ ਜ਼ਿੰਦਗੀ ਦੇ ਵਿੱਚ। ਚਲੋ ਸਟਾਰਟ ਕਰਦੇ ਹਾਂ। ਇੱਕ ਵਾਰ ਦੀ ਗੱਲ ਆ, ਮਤਲਬ ਇੱਕ ਮੁੰਡਾ ਸੀ, ਇੱਕ ਬੋਏ ਸੀ, 13-14 ਏਜ ਦਾ ਹੋਊਗਾ। ਉਹ ਮਤਲਬ ਸ਼ਰਾਰਤੀ ਸੀਗਾ, ਮਤਲਬ ਕਿਸੇ ਨਾਲ ਰਿਸਪੈਕਟ ਨਾਲ ਗੱਲ ਨਹੀਂ ਕਰਦਾ ਸੀਗਾ। ਮਤਲਬ ਸਗੋਂ ਤੇ ਆਪਣੀ ਮੰਮਾ ਨਾਲ ਵੀ ਰਿਸਪੈਕਟ ਦੀ ਨਾਲ ਮੰਮਾ ਸੀਗੇ, ਉਹਨਾਂ ਨਾਲ ਵੀ ਉਹ ਰਿਸਪੈਕਟ ਨਾਲ ਗੱਲ ਨਹੀਂ ਕਰਦਾ ਸੀ।
ਜਿਹੜੇ ਉਹਦੀ ਮੰਮਾ
ਕੋਈ ਵੀ ਸੀ, ਕਿਸੇ ਨਾਲ ਰਿਸਪੈਕਟ ਨਾਲ ਗੱਲ ਨਹੀਂ ਕਰਦਾ ਸੀ। ਇੱਕ ਦਿਨ ਉਹਦੇ ਮੰਮਾ ਬੈਠੇ ਸੀ, ਉਹਨਾਂ ਨੇ ਸੋਚਿਆ ਵੀ ਮੈਂ ਇੱਕ ਮਤਲਬ ਬਾਬੇ ਨਹੀਂ ਹੁੰਦੇ ਆਪਣੇ, ਉਹਨਾਂ ਕੋਲ ਲੈ ਕੇ ਜਾਂਦੀ ਹਾਂ।
ਉਹਦੀ
ਮੰਮਾ ਮਤਲਬ ਬਾਬਾ ਜੀ ਕੋਲ ਲੈ ਗਏ। ਉਹ ਬਹੁਤ ਸਿਆਣੇ ਬਾਬਾ ਜੀ ਸੀਗੇ। ਉੱਥੇ ਗਏ, ਉਹਨਾਂ ਨੇ ਦੱਸਿਆ ਵੀ ਮਤਲਬ ਵੀ ਇੰਨੀ ਸ਼ਰਾਰਤ ਕਰਦਾ, ਗੱਲ ਨਹੀਂ ਮੰਨਦਾ ਹੈਗਾ। ਜਿਹੜੇ ਬਾਬਾ ਜੀ ਕਹਿੰਦੇ, ਆ ਜਾ ਪੁੱਤ, ਤੂੰ ਮੇਰੇ ਨਾਲ ਚੱਲ। ਉਹ ਮਤਲਬ ਇੱਕ ਉਹਨਾਂ ਦੇ ਫਿਰ ਮਤਲਬ ਗਾਰਡਨ 'ਚ ਲੈ ਗਏ, ਬਾਗ ਦੇ ਵਾਂਗ, ਉਹ 'ਚ ਬਹੁਤ ਬੂਟੇ ਸੀ ਮਤਲਬ ਹੈ ਨਾ।
ਗਾਰਡਨ।
ਉਹ ਬਾਬਾ ਜੀ ਕਹਿੰਦੇ, ਪਹਿਲਾਂ ਤਾਂ ਛੋਟਾ ਜਿਹਾ ਇੰਨਾ ਕੁ ਬੂਟਾ ਸੀ, 4-5 ਦਿਨ ਦਾ ਸੀਗਾ। ਉਹ ਕਹਿੰਦੇ ਵੀ ਤੂੰ ਇਹਨੂੰ ਤੋੜ ਕੇ ਦਿਖਾ। ਉਹਨੇ ਮਿੰਟਾਂ 'ਚ ਤੋੜਤਾ। ਉਹਨੇ ਤੋੜਤਾ, ਕਹਿੰਦੇ, ਆ ਲਓ ਬਾਬਾ ਜੀ, ਮੈਂ ਤਾਂ ਤੋੜਤਾ, ਇਹ ਤਾਂ ਬਹੁਤ ਛੋਟਾ ਬੂਟਾ ਸੀ। ਫਿਰ ਜਿਹੜੇ ਬਾਬਾ ਜੀ ਸੀ, ਹੋਰ ਅੱਗੇ ਲੈ ਕੇ ਗਏ। ਉੱਥੇ 11 ਕੁ ਦਿਨ ਦਾ ਤਾਂ ਸੀਗਾ ਬੂਟਾ, 15 ਕੁ ਦਿਨ ਦਾ। ਉਹ ਕਹਿੰਦੇ ਵੀ ਤੂੰ ਇਹਨੂੰ ਵੀ ਤੋੜ। ਉਹਨੇ ਉਹਨੂੰ ਵੀ ਤੋੜਤਾ, ਉਹਨੂੰ ਵੀ ਟਾਈਮ ਨਹੀਂ ਲੱਗਿਆ।
ਉਹ ਕਹਿੰਦੇ
ਬਾਬਾ ਜੀ, ਆ ਲਓ, ਇਹਨੂੰ ਵੀ ਮੈਂ ਤੋੜਤਾ, ਇਹ ਵੀ ਸੌਖਾ ਜਿਹਾ ਸੀ, ਇਹਨੂੰ ਵੀ ਟਾਈਮ ਨਹੀਂ ਲੱਗਣਾ ਸੀਗਾ। ਫਿਰ ਹੋਰ ਅੱਗੇ ਲੈ ਕੇ ਗਏ। ਉਹ ਜਿਹੜੇ ਬਾਬਾ ਜੀ ਸੀ, ਉਹ ਕਹਿੰਦੇ, ਇਹਨੂੰ ਤੋੜ ਦੇ ਤੂੰ ਹੁਣ, ਹੈ ਨਾ। ਉਹ ਵੀ ਮਤਲਬ ਇੰਨਾ ਕੁ ਤਾਂ ਸੀਗਾ, ਮਹੀਨੇ ਦਾ ਬੂਟਾ ਸੀਗਾ। ਅੱਗੇ ਬੂਟਾ ਸੀ, ਮਹੀਨੇ ਕੁ ਦਾ ਸੀ, ਟਾਈਮ ਲੱਗਣਾ ਸੀ, ਮਿਹਨਤ ਲੱਗਣੀ ਸੀਗੀ।
ਉਹ
ਉਹਨੇ ਕੀਤੀ ਮਿਹਨਤ, ਉਹਨੇ ਉਹ ਵੀ ਤੋੜਤਾ। ਕਹਿੰਦੇ, ਬਾਬਾ ਜੀ, ਆ ਲਓ, ਇਹਨੂੰ ਮਿਹਨਤ ਲੱਗੀ ਮੇਰੀ ਮਤਲਬ, ਪਰ ਮੈਂ ਫਿਰ ਵੀ ਤੋੜਤਾ। ਅੱਗੇ ਆਇਆ ਸਾਲ ਦਾ ਬੂਟਾ। ਕਹਿੰਦਾ, ਬਾਬਾ ਜੀ, ਆਹ ਕੀ, ਇਹ ਤਾਂ ਬਹੁਤ ਵੱਡਾ, ਇਹ ਤਾਂ ਨਹੀਂ ਮੇਰੇ ਤੋਂ ਟੁੱਟਣਾ ਹੈਗਾ, ਇਹ ਤਾਂ ਸਾਲ 2 ਸਾਲ ਦਾ ਬੂਟਾ ਹੈ, ਮੈਂ ਕਿਵੇਂ ਤੋੜ ਦੂੰ?
ਦੋ
ਫਿਰ ਉਹ ਬਾਬਾ ਜੀ ਕਹਿੰਦੇ, ਇਹੀ ਤਾਂ ਗੱਲ ਤੈਨੂੰ ਸਾਰੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ। ਹੁਣ ਜਦ ਤੂੰ ਛੋਟਾ, ਹੁਣ ਜਿਵੇਂ ਤੂੰ 13-14 ਸਾਲ ਦਾ ਗਾ, ਤੂੰ ਛੋਟਾ ਬੂਟਾ ਗਾ, ਤੂੰ ਜੜ੍ਹ ਤੋਂ ਆਪਣੀ ਜਿਹੜੀ ਸ਼ਰਾਰਤਾਂ ਨੇ ਗਾ, ਤੇਰੀ ਬੋਲਣ ਦਾ ਢੰਗ ਆ, ਉਹਨੂੰ ਸੁਧਾਰ ਸਕਦਾ, ਮਤਲਬ ਕਰ ਸਕਦਾ ਗਾ ਠੀਕ। ਪਰ ਜਦ ਤੂੰ ਹੁਣ ਪੇੜ ਜਿੱਡਾ ਹੋ ਜਾਏਗਾ, ਫਿਰ ਆ ਪੇੜ ਜਿੱਡਾ ਹੋ ਜਾਏਗਾ, ਬਾਬਾ ਜੀ ਕਹਿੰਦੇ ਵੀ ਜਦ ਤੂੰ ਪੇੜ ਜਿੱਡਾ ਹੋ ਜਾਏਗਾ, ਮਤਲਬ 20-30 ਏਜ ਦਾ, ਉਦੋਂ ਤੂੰ ਆਪਣੇ ਆਪ ਨੂੰ ਨਹੀਂ ਸੁਧਾਰ ਸਕਦਾ ਹੈਗਾ, ਜਿਵੇਂ ਤੇਰੇ ਤੋਂ ਆ ਇੰਨਾ ਵੱਡਾ ਪੇੜ।
ਹੁਣ ਜਦ ਤੂੰ ਉਹਨੂੰ
ਕਹਿੰਦਾ, ਜਿਹੜੀ ਤੇਰੀਆਂ ਸ਼ਰਾਰਤਾਂ, ਮਤਲਬ ਤੇਰੀ ਬੋਲਣ ਦੇ ਤਰੀਕੇ ਦੀ ਜੜ੍ਹ ਆ, ਉਹ ਮਤਲਬ ਪੱਕੀ ਹੋ ਜਾਣੀ ਆ, ਫਿਰ ਨਹੀਂ ਉਹ ਟੁੱਟਣੀ ਹੈਗੀ, ਹਜੇ ਤੂੰ ਉਹਨੂੰ ਸੁਧਾਰ ਸਕਦਾ ਗਾ। ਫਿਰ ਉਹ ਸੋਚ ਲੈਂਦਾ ਵੀ ਮੈਂ ਸੁਧਰ ਜਾਣਾ। ਉਹ ਸੁਧਰ ਗਿਆ। ਫਿਰ ਕਹਿੰਦਾ ਵੀ ਹੁਣ ਮੈਂ ਛੋਟਾ, ਆਪਣੀ ਸ਼ਰਾਰਤਾਂ ਨੂੰ ਸੰਭਾਲ ਸਕਦਾ ਗਾ। ਜਦ ਮੈਂ ਵੱਡਾ ਹੋ ਗਿਆ, ਉਦੋਂ ਮੇਰੇ ਤੋਂ ਸੁਧਰਨੀਆਂ ਨਹੀਂ ਹੈਗੀਆਂ, ਮਤਲਬ ਬਦਲਾਵ ਨਹੀਂ ਆਉਣਾ ਹੈਗਾ। ਹੁਣ ਮੈਂ ਬਦਲਾਵ, ਉਹਦਾ ਪਰਿਵਾਰ ਖੁਸ਼ ਰਹਿਣ ਲੱਗ ਗਿਆ, ਮਤਲਬ ਖੁਸ਼ੀ ਆਉਣ ਲੱਗ ਗਈਆਂ।
ਨਾਲ ਉਹਦਾ
ਇਹਦੇ ਨਾਲ ਆਪਾਂ ਵੀਡੀਓ ਦੇ ਨਾਲ ਆਪਾਂ ਨੂੰ ਮੋਰਲ ਮਿਲਦਾ, ਸਟੋਰੀ ਦੇ ਨਾਲ ਮੋਰਲ ਮਿਲਦਾ ਵੀ ਆਪਾਂ ਨੂੰ ਛੋਟੇ ਹੁੰਦੇ ਤੋਂ ਆਪਣੇ ਵਿੱਚ ਬਦਲਾਵ ਲਿਆਉਣਾ ਚਾਹੀਦਾ, ਚੰਗੇ ਰਾਹ 'ਤੇ ਤੁਰਨਾ ਚਾਹੀਦਾ। ਜਿਹੜੀਆਂ ਆਪਣੀਆਂ ਬੁਰੀ ਆਦਤਾਂ ਦਾ ਰਸਤਾ ਗਾ, ਉਹ ਤੁਹਾਨੂੰ ਪਿੱਛੇ ਛੱਡ ਦੇਣਾ ਚਾਹੀਦਾ ਆਪਣੀ ਉਮਰ ਦੇ ਹਿਸਾਬ ਨਾਲ ਅਤੇ ਚੰਗੇ ਰਾਹ 'ਤੇ ਚੱਲਣਾ ਚਾਹੀਦਾ ਗਾ। ਫਰੈਂਡਸ, ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਬਾਏ।